ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ।
ਆ ਮੈਂ
ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਜੋਧਪੁਰ ਪਾਖਰ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਬਾਈ ਹੈਪੀ ਦੇ ਘਰੋਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾ ਰਹੇ ਹਾਂ, ਇੱਕ ਤੋਕੜ ਗੱਭਣ ਮਿੱਤਰੋ ਝੋਟੀ ਤੇ ਇੱਕ ਸੱਜਰ ਝੋਟੀ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਤੇ ਜਿਹੜੇ ਭਰਾਵਾਂ ਨੂੰ ਤੋਕੜ ਗੱਭਣ ਦੀ ਮੱਝ ਦੀ ਮਿੱਤਰੋ ਲੋੜ ਆ ਤਾਂ ਫੋਨ ਚੱਕੋ ਤੇ ਬਾਈ ਦੇ ਨਾਲ ਮਿੰਟਾਂ ਦੇ ਵਿੱਚ ਹੀ ਘੰਟੇ ਕਰ ਲਿਓ, ਬਾਅਦ ਦੇ ਵਿੱਚ ਨਾ ਲਾਂਭਾ ਦਿਓ ਵੀ ਮੈਨੂੰ ਨਹੀਂ ਦੱਸੀ, ਮੈਨੂੰ ਨਹੀਂ ਦੱਸੀ ਬਾਈ। ਤੇ ਜੇ ਆਪਾਂ ਸਿਹਤ ਦੀ ਗੱਲ ਕਰੀਏ, ਸਿਹਤ ਪੱਖੋਂ ਭਾਵੇਂ ਥੋੜ੍ਹੀ ਹਲਕੀ ਹੈ, ਪਰ ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਚੰਗਾ ਸੋਹਣਾ ਥਣ ਹੈ, ਚੰਗਾ ਸਿੰਗ ਹੈ, ਫੇਸ ਕੁਆਲਿਟੀ ਮਿੱਤਰੋ ਬਹੁਤ ਚੰਗੀ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ, ਫਿਰ ਆਪਾਂ ਮਿੱਤਰੋ ਨਾਲ ਦੀ ਨਾਲ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਹੈਪੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਸਿਹਤਾਂ?
ਠੀਕ ਆ ਬਾਈ, ਵਧੀਆ।
ਠੀਕ ਹੈ।
ਹਾਂ ਬਾਈ।
ਅੱਜ ਆਪਣੇ ਕੋਲ ਦੋ ਨਗ ਹੈ।
ਹਾਂ ਬਾਈ, ਦੋ ਨਗ।
ਜਿਹੜੀ ਆਪਾਂ ਸਭ ਤੋਂ ਪਹਿਲੇ ਨੰਬਰ ਦੀ ਗੱਲ ਕਰਦੇ ਹਾਂ ਹਨਾ, ਤੋਕੜ ਗੱਭਣ,
ਇਹ ਬਾਈ ਇਹ ਦੋ ਮਹੀਨੇ ਦੀ ਗੱਭਣ ਹੋ ਗਈ ਬਾਈ ਪੰਜ ਤਰੀਕ ਨੂੰ।
ਦੋ ਮਹੀਨਿਆਂ ਦੀ ਗੱਭਣ ਹੈ, ਪੰਜ ਤਰੀਕ ਨੂੰ ਚੈੱਕ ਪਾਸ ਹੈ ਪੂਰੀ।
ਹਾਂ ਬਾਈ, ਹਾਂ, ਸਾਰਿਆਂ ਨਾਲੋਂ ਪਹਿਲਾਂ ਤਾਂ ਬਾਈ ਆਪਣਾ ਪਿੰਡ ਆ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ।
ਜੋਧਪੁਰ ਪਾਖਰ, ਨੇੜੇ ਦੇ ਕਿਹੜੇ ਕਿਹੜੇ ਪਿੰਡ ਹੈ?
ਨੇੜੇ ਦੇ ਬਈ ਆਪਣਾ ਯਾਤਰੀ, ਭਾਈ ਬਖਤੌਰ ਸੇ, ਬੁਰਜ ਸੇਮਾ, ਤਲਵੰਡੀ ਸਾਬੋ ਤੋਂ ਦਸ ਕਿਲੋਮੀਟਰ ਆ, ਮੌੜਾਂ ਤੋਂ ਸੱਤ ਸੱਤ ਕਿਲੋਮੀਟਰ।
ਹਾਂਜੀ ਹਾਂਜੀ, ਮੌੜਾਂ ਤੋਂ ਸੱਤ ਕਿਲੋਮੀਟਰ ਹੈ ਨਾ।
ਹਾਂ ਬਈ, ਸ਼ੇਖਪੁਰਾ ਵੀ ਪਿੰਡ ਆਪਾਂ ਨੂੰ ਨੇੜੇ ਹੀ ਪੈ ਜਾਂਦਾ।
ਓਕੇ। ਤੇ ਅੱਜ ਆਪਾਂ
ਇਹ ਬਈ ਦੋ ਮਹੀਨਿਆਂ ਦੀ ਗੱਭਣ ਹੋ ਗਈ ਆ ਪੰਜ ਤਰੀਕ ਨੂੰ, ਬਾਰ੍ਹਵੇਂ ਮਹੀਨੇ ਦੀ ਪੰਜ ਨੂੰ ਦੋ ਦੀ ਮੰਨ ਲਓ ਵੀ ਕੰਪਲੀਟ ਹੋ ਕੇ ਤੀਜਾ ਲੱਗ ਗਿਆ ਨੇ।
ਤੀਜਾ ਲੱਗ ਗਿਆ, ਚੈੱਕ ਪਾਸ ਹੈ, ਪੂਰੀ ਤਸੱਲੀ ਹੈ।
ਹਾਂ, ਚੈੱਕ ਪਾਸ ਆ। ਹਾਂ, ਚੈੱਕ ਕਰਾਈ ਆ ਬਾਈ, ਟੀਕਾ ਲਵਾਇਆ ਹੋਇਆ ਆਪਣਾ। ਜਿਹੜਾ ਕੋਈ ਆਵੇ ਆਪਦੀ ਚੈੱਕ ਕਰਾ ਕੇ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੀ। ਦੋ ਮਹੀਨੇ ਦੋ ਦਿਨ ਦੀ ਗੱਭਣ ਹੋ ਗਈ ਬਾਈ।
ਬਾਰ-ਬਾਰ ਚੈੱਕ ਕਰਨਾ, ਬਾਰ-ਬਾਰ ਚੈੱਕ ਕਰਨਾ ਕਈ ਵਾਰ ਦਿੱਕਤ ਆ ਜਾਂਦੀ ਹੈ ਨਾ।
ਗਰੰਟੀ ਆਪਣੀ, ਮੈਂ ਚੈੱਕ ਕਰਵਾਈ ਹੋਈ ਆ।
ਓਕੇ,
ਮਗਰ ਨੀਲੀ ਰਾਵੀ ਦੀ ਇਹਦੇ ਪਿਓਰ ਕੱਟੀ ਆ ਜਮਾਂ।
ਠੀਕ ਹੈ।
ਹਾਂ ਹਾਂ ਬਈ, ਚਾਰੇ ਪੈਰ ਚਿੱਟੇ ਆ, ਅੱਖਾਂ 'ਚ ਵੀ ਆ ਬਾਈ, ਮੱਥੇ 'ਚ ਫੂਲ ਆ, ਪੂਰੀ ਵਧੀਆ ਕੱਟੀ ਆ, ਪਾਲਣ ਵਾਲੀ ਵਧੀਆ।
ਬੱਚਾ ਵੀ ਚੰਗਾ ਹੈ ਨਾ, ਬਹੁਤ ਸੋਹਣਾ ਮਾਰਕਾ ਮੂਰਕਾ ਹੈ ਨਾ। ਹਾਂ ਠੀਕ ਹੈ।
ਮਗਰ ਕੱਟੀ ਦੀ ਵੀ ਝੋਲੀ ਝੋਲੀ ਬਹੁਤ ਚੰਗੀ ਆ ਬਾਈ।
ਇਹ ਮੰਨ ਲਾ ਵੀ ਹਾਂ ਠੀਕ ਹੈ।
ਹਾਂ, ਥਣ ਥਣ ਦਿਖਾ ਦੋ ਕੱਟੀ ਦੇ, ਜਮਾ ਕੱਲਾ ਕੱਲਾ ਥਣ ਆ ਪੂਰੀ ਪਿੱਠ ਤੇ।
ਹੂੰ ਤੇ ਦੁੱਧ ਕਿੰਨਾ ਕੁ ਹੋਊਗਾ ਜੀ?
ਦੁੱਧ ਬਈ ਆਪਾਂ ਤਾਂ ਮੰਨ ਲਓ ਵੀ ਤਸੱਲੀ ਕਰੀ ਆਪਦੀ, ਮੰਨ ਲਓ ਵੀ ਸੱਤ ਕੁ ਕਿੱਲੋ ਦੁੱਧ ਆ।
ਹਾਂਜੀ ਠੀਕ ਹੈ।
ਆਪਦੀ ਕੋਈ ਬੰਦਾ ਤਸੱਲੀ ਕਰੇ ਆ ਕੇ, ਆਪਾਂ ਤਾਂ ਅੱਜ ਵੀ ਲਿਆਂਦੀ ਆ ਘਰੇ।
ਓਕੇ, ਵੀ ਤੁਸੀਂ ਆਪਦੀ ਤਸੱਲੀ ਕਰਕੇ ਲਿਆਂਦੀ ਹੈ, ਆਪਦੀ ਕਰ ਸਕਦਾ, ਦੋ ਟਾਈਮ ਚ ਹੋ ਸਕਦਾ ਹਨਾ।
ਹਾਂ, ਕਰਕੇ ਲਿਆਂਦੀ ਆ। ਹਾਂ ਹਾਂ, ਦੋਨੇ ਟਾਈਮ ਮਿਲਦੀ ਆ। ਉਹਨਾਂ ਦੇ ਘਰ ਤਾਂ ਬਈ ਇਹ ਥਾਪੀ ਤੇ ਮਿਲਦੀ ਰਹੀ ਆ ਕੱਟੂ ਕੋਲੇ ਬਣਾ ਕੇ ਕੱਟ।
ਓਕੇ
ਉਹ ਕਹਿੰਦੇ ਬਈ ਕੱਟੀ ਤੇ ਵੀ ਮਿਲ ਪੈਂਦੀ ਆ, ਚਾਹੇ ਥਾਪੀ ਤੇ ਚੋਲਾ ਵੀ। ਇੱਕ ਦੋ ਦਿਨ ਤੋਂ ਔਕੜਾ ਪਸ਼ੂ ਆ ਕੇ ਕਰ ਵੀ ਜਾਂਦਾ ਬਈ।
ਓਕੇ, ਕਰਦਾ ਹੀ ਆ ਹਨਾ ਬਗਾਨੇ ਘਰੇ।
ਹਾਂ, ਬਾਕੀ ਉਹ ਹੈ ਨਹੀਂ ਹਜੇ ਨੀਰਾ ਨੂਰਾ ਨਹੀਂ ਪਾਇਆ ਬਈ, ਤਾਂ ਕੁੱਖ ਜੀ ਵਿੱਚ ਲੱਗਦੀ ਆ।
ਠੀਕ ਹੈ।
ਹਾਂ
ਫੇਸ ਕੁਆਲਿਟੀ ਇਹ ਸੂਆ ਕਿਹੜਾ ਹੋਊ ਇਹਦਾ?
ਬਈ, ਪਹਿਲਾ ਸੂਆ ਸੂਈ ਆ, ਦੂਜੇ ਸੂਏ ਸੂਣਾ ਨੇ।
ਦੂਜੇ ਦੀ ਗੱਭਣ।
ਹਾਂ, ਬਾਰਾਂ ਬਾਰਾਂ ਤੋਂ ਤੇਰਾਂ ਲੀਟਰ ਦੁੱਧ ਦਾ ਪਹਿਲਣ ਦਾ ਕੱਢਿਆ ਹੋਇਆ ਬਈ।
ਹਾਂ, ਤੋਰੋ ਜੀ ਫਿਰ ਇਹਨੂੰ।
ਤੋਰ ਦਿੰਦੇ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਆ ਤਾਂ ਜ਼ਰੂਰ ਕਰੋ ਸੰਪਰਕ।
ਤੇ ਫੇਸ ਕੁਆਲਿਟੀ ਸਰੀਰ ਪੱਖੋਂ ਮਿੱਤਰੋ ਬਹੁਤ ਵਧੀਆ, ਤੇ ਬੱਚਾ ਵੀ ਮਗਰ ਚੰਗਾ ਤੇ ਝੋਟੀ ਵੀ ਮਿੱਤਰੋ ਬਹੁਤ ਵਧੀਆ।
ਥੋੜੀ ਜਿਹੀ ਮੂਰੀ ਦੀ ਅਲਕਤ ਮੰਨਦੀ ਆ ਬਾਈ।
ਮੂਰੀ ਦੀ ਹਾਂ, ਕਈ ਵਾਰ ਜਦੋਂ ਆਪਾਂ ਸੰਗਲ ਪਾਇਆ ਹੁੰਦਾ ਹਨਾ, ਤੇ ਉਦੋਂ ਫਿਰ ਕਰਦਾ ਹੀ ਆ ਜਾਨਵਰ ਕੇਰਾਂ ਤਾਂ ਹਨਾ।
ਹਾਂ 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 ਹਾਂ।
ਠੀਕ, ਕੋਈ ਗੱਲ ਨਹੀਂ। ਓਕੇ, ਬੱਚਾ ਵੀ
ਝੋਟੀ ਦਾ ਬਈ ਚਵਾਈ ਪੱਖੋਂ ਕੋਈ ਲਾਂਭਾ ਨਹੀਂ ਗਾ ਚਵਾਈ।
ਓਕੇ ਜੀ, ਓਕੇ ਓਕੇ। ਮੰਨ ਲਾ ਵੀ ਸੱਤ ਕਿਲੋ ਦੁੱਧ ਹੈ।
ਹਾਂ, ਕੋਈ ਛੇ ਮੰਨ ਲੈ, ਕੋਈ ਨਹੀਂ ਮੰਨ ਲੈ ਬਈ, ਬਾਕੀ
ਠੀਕ ਆ, ਕਿਉਂਕਿ ਦੂਜੇ ਘਰੇ ਜਾ ਕੇ ਕੇਰਾਂ ਤਾਂ ਛੇ ਹੀ ਆਊ ਹਨਾ।
ਹਾਂ ਬਈ।
ਠੀਕ ਹੈ, ਬੱਚੇ ਨੂੰ ਬੰਨ ਦਿਓ।
ਕੱਟੀ ਵੀ ਦੇਖ ਲਾ ਬਈ,
ਹਾਂ, ਕੱਟੀ ਵੀ ਪੂਰੀ ਨਿੱਗਰ ਆ ਹਨਾ, ਵਜਨ ਚੰਗਾ।
ਕੱਟੀ ਪੂਰੀ ਪੂਰੀ ਆ ਬਈ।
ਹਾਂ, ਤੇ ਰੇਟ ਫਿਰ ਆਪਾਂ ਕੀ ਕਰਤਾ ਜੀ?
ਰੇਟ ਬਈ ਆਪਾਂ ਬਾਹਲਾ ਫਰਕ ਪਾਉਣ ਵਾਲਾ ਮੁੱਲ ਨਹੀਂ ਕਰਦੇ, ਅੱਸੀ ਕਰਾ ਲਓ, ਪਚਾਸੀ ਕਰਾ ਲਓ, ਪਚੱਤਰ ਹਜ਼ਾਰ ਚ ਛੋੜ ਕਰਾਂਗੇ ਬਈ।
ਹਾਂਜੀ ਹਾਂ, ਪਝੱਤਰ ਚੋਂ।
ਹਾਂ, ਛੋੜ ਖੁੱਲੀ ਕਰ ਦਾਂਗੇ, ਪਰ ਬਈ ਬਾਹਲਾ ਫਰਕ ਨਹੀਂ ਪੈਣਾ ਹੈਗਾ।
ਠੀਕ ਹੈ,
ਛੋੜ ਆਪਾਂ ਵਧੀਆ ਖੁੱਲੀ ਕਰਾਂਗੇ, ਪਚੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਹੈ, ਠੀਕ ਹੈ, ਓਕੇ। ਹੁਣ ਆਪਾਂ ਦੂ
ਹਾਂ, ਜਿਹੜਾ ਆਪਣੇ ਕੋਲ ਵੀਡੀਓ ਦੇਖ ਕੇ ਆਪਾਂ ਹਜ਼ਾਰ ਛੱਡ ਦਾਂਗੇ ਬਈ, ਕੋਈ ਪੰਜ ਸੌ ਨਹੀਂ ਸ਼ੇਅਰ ਕਰੂਗਾ ਤੇ ਆਪਣੇ ਚੈਨਲ ਨੂੰ ਵਧੀਆ ਉਹ ਕਰੂ।
ਉਹ ਸ਼ੇਅਰ ਜੇ ਸ਼ੇਅਰ ਕਰੂਗਾ, ਠੀਕ ਹੈ, ਹਾਂ, ਗਰੁੱਪਾਂ 'ਚ ਪਾਊਗਾ ਤੇ ਸ਼ੇਅਰ ਕਰੂਗਾ ਹਨਾ।
ਹਾਂ, ਆਪਾਂ ਹਜ਼ਾਰ ਰੁਪਏ ਮਾਨ ਕਰਾਂਗੇ ਬਾਈ ਬਾਈ ਦਾ।
ਓਕੇ, ਚਲੋ ਧੰਨਵਾਦ। ਹੁਣ ਦੂਜੇ ਨੰਬਰ ਤੇ ਗੱਲ ਕਰਦੇ ਆ ਹਨਾ।
ਹਾਂ ਹਾਂ ਇਹਦਾ ਬਾਈ ਦੂਜਾ ਸੂਆ ਝੋਟੀ ਆ।
ਇਹ ਸੂਆ ਜੀ ਦਾ ਦੂਜੇ ਸੂਏ ਸੂਈ ਵੀ ਆ, ਕਦੋਂ ਕਦੀ ਸੂਈ ਵੀ ਆ?
ਹਾਂ ਹਾਂ ਬਾਈ, ਇਹਨੂੰ ਬਾਈ ਸੂਈ ਨੂੰ ਇਹ ਕੱਲ ਤੜਕੀ ਸੂਈ ਆ ਬਾਈ ਹਜੇ।
ਓਕੇ, ਹਾਂ ਹਾਂ, ਪੰਜ ਦੀ ਪੰਜ ਦੀ ਸੂਈ।
ਨਹੀਂ ਸੌਰੀ ਬਾਈ, ਇਹ ਅੱਜ ਸੱਤ ਤਰੀਕ ਆ, ਪੰਜ ਤਰੀਕ ਦੀ ਸਵੇਰ ਦੀ ਸੂਈ ਹੋਈ ਆ।
ਚਲੋ ਖੋਲ।
ਹਾਂ, ਹਜੇ ਤਾਂ ਆਪਾਂ ਰੱਸਾ ਵੀ ਨਹੀਂ ਇਹਦਾ ਬਾਈ ਗਲ ਚ ਪਾਇਆ ਝੋਟੀ ਦਾ।
ਓਕੇ ਜੀ, ਓਕੇ, ਚਲੋ ਠੀਕ ਹੈ, ਤੋਰੋ ਜੀ ਇਹਨੂੰ ਵੀ ਫਿਰ ਆਪਾਂ।
ਹਾਂ, ਇਹਦਾ ਬਾਈ ਮਾਲਕਾਂ ਨੇ ਦੁੱਧ ਪਹਿਲਣ ਦਾ ਚੌਦਾਂ ਲੀਟਰ ਦਾ ਰਿਕਾਰਡ ਦੱਸਿਆ, ਝੋਟੀ ਪੰਦਰਾਂ ਤੇ ਜਾਵੇ ਸੋਲਾਂ ਤੇ ਜਾਵੇ, ਪਰ ਜਾਊਗੀ ਅਗਲੇ ਨੇ ਯਕੀਨ ਨਹੀਂ ਮੰਨਣਾ, ਨੌ ਦਸ ਕਿਲੋ ਬੌਲੇ ਤੋਂ ਸਟਾਰਟ ਆ।
ਓਕੇ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਦਸ ਕਿਲੋ ਬੌਲੇ ਤੋਂ ਨੌ ਤੋਂ ਸਟਾਰਟ ਆ ਝੋਟੀ ਇਹਦੀ।
ਨੌ ਦਸ ਕਿਲੋ ਜਿਹੜਾ ਮਿੱਤਰੋ ਬੌਲਾ ਕੱਢਦਾ ਤੇ ਚੌਦਾਂ ਪੰਦਰਾਂ ਕੱਢਣਾ ਕੋਈ ਮਾਮੂਲੀ ਗੱਲ ਨਹੀਂ ਹਨਾ।
ਹਾਂ ਹਾਂ, ਬਾਕੀ ਜਿਹੜਾ ਪਸ਼ੂ ਬਾਈ ਖਾਂਦਾ ਪੀਂਦਾ ਉਹ ਕੱਢ ਦਿੰਦਾ, ਜਿਹੜਾ ਪਸ਼ੂ ਸੂਆ ਮੰਨ ਜੇ ਖਾਣਾ ਵਿੱਚ ਪਸ਼ੂ ਮੰਨ ਜਾਂਦਾ।
ਤੇ ਥਣਾ ਦੀ ਆਪਾਂ ਹਾਂ ਵਿੱਚ ਮੰਨ ਜਾਂਦੇ ਆ ਪਸ਼ੂ ਗੁੜ ਵੀ ਨਹੀਂ ਖਾਂਦੇ ਹਨਾ।
ਇਹਦੇ ਤਾਂ ਲੇਵੇ ਦੇ ਨਾੜਾਂ ਹੀ ਬਾਹਲੀਆਂ ਦੋਨੇ ਪਾਸੇ ਬਈ, ਜਮਾ ਪਰੋਈ ਪਈ ਆ।
ਹਾਂ, ਪਰੋਈ ਪਰੋਈ ਪਈ ਆ ਹਨਾ।
ਦੁੱਧ ਚੌਦਾਂ ਕਿਲੋ ਲਈ ਆਪਾਂ ਬਹੁਤ ਚੰਗੇ ਏਰੀਏ ਚ ਬਣਾ ਲਈ ਬਾਈ।
ਹਾਂ
ਤੋਰਾਂ ਬਾਈ ਦੁਬਾਰਾ।
ਹਾਂ, ਮਾੜਾ ਜਿਹਾ ਤੋਰ ਇਧਰੋਂ ਦੁਬਾਰੇ ਦਿਖਾ, ਉਧਰ ਨਾ ਥੋੜਾ ਹਨੇਰਾ ਪੈਂਦਾ, ਇਧਰੋਂ ਦਿਖਾ ਦਿਓ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਆ ਤਾਂ ਬਾਈ ਹੈਪੀ ਦੇ ਨਾਲ ਕਰ ਸਕਦੇ ਆ ਸੰਪਰਕ।
ਹਾਂ, ਠੰਡੀ ਸੀਲ ਦੀ ਚਵਾਈ ਦੀ ਗਾਰੰਟੀ ਆ ਬਾਈ ਇਹਦੀ।
ਤੇ ਵੀਡੀਓ ਆਪਾਂ ਧੜਾ ਧੜ ਵੀਡੀਓ ਪਾ ਰਹੇ ਆ। ਹਾਂਜੀ, ਓਕੇ। ਨੌ ਦਸ ਕਿਲੋ ਮਿੱਤਰੋ ਬੌਲਾ ਹੈ ਤੇ ਪੰਜ ਛੇ ਦਿਨਾਂ ਦਾ ਮੰਨ ਲਾ ਪੰਜ ਤਰੀਕ ਦੀ, ਅੱਜ ਸੱਤ ਹੈ।
ਹਾਂ, ਪੰਜ ਤਰੀਕ ਦੀ ਸੂਈ ਆ ਬਾਈ, ਅੱਜ ਸੱਤ ਆ ਬਾਈ।
Okay okay okay. ਸੋ ਨਾੜਾ ਮਿੱਤਰੋ ਦਿਖਾਉਣੇ ਆ ਸਾਨੂੰ।
ਬਾਈ ਨਾੜਾਂ ਤੇ ਤਾਂ ਜਦੋਂ ਪਸਮ ਜਾਂਦੀ ਆ ਇਦੋਂ ਵੀ ਦੁੱਗਣਾ ਭੈੜਾ ਥਣ ਕੱਢਦੀ ਆ, ਐਂ ਕੱਢੂਗੀ।
ਓਕੇ ਓਕੇ, ਠੀਕ ਹੈ।
ਜਿਹੜਾ ਜਿਵੇਂ ਹੁਣ ਥਣ ਐ ਰੱਖਦੀ ਆ ਨਾ ਨਾਲ, ਇਹ ਚਾਰ ਉਂਗਲਾਂ ਦੀ ਬਿੱਥੀ ਪਾ ਜਾਂਦੀ ਥਣਾਂ 'ਚ ਵਧੀਆ ਬਾਈ।
ਹਾਂ ਹਾਂ, ਓਕੇ।
ਹਾਂ,
ਤੇ ਇਹਦਾ ਰੇਟ ਕੀ ਕਰਤਾ ਫਿਰ ਆਪਾਂ?
ਇਹਦਾ ਰੇਟ ਬਾਈ ਇੱਕ ਦਸ ਕਰਾ ਲਓ ਪੰਦਰਾਂ, ਇਹਦਾ ਇੱਕ ਪੰਜ ਚੋਂ ਦੋ ਹਜ਼ਾਰ ਛੋੜ ਆ ਬਾਈ।
ਇੱਕ ਪੰਜ ਚੋਂ।
ਹਾਂ ਬਾਈ, ਮਗਰ ਕੱਟੀ ਆ ਬਾਈ, ਬਹੁਤ ਚੰਗੇ ਟੀਕੇ ਦੀ ਕੱਟੀ ਆ ਮਗਰ ਵੀ ਪਲੀ ਪੁਲੀ ਕੱਟੀ ਵਧੀਆ ਸਾਂਭੀ ਹੋਈ ਆ ਮੈਂ ਵੀ ਕਿਸੇ ਨੇ ਬਈ।
ਠੀਕ ਹੈ। ਮਗਰ ਕੱਟਾ ਕੱਟੀ? ਮਗਰ ਕੱਟੀ ਹੈ, ਹਾਂ, ਬੱਚਾ ਬਹੁਤ ਚੰਗਾ ਹੈ ਨਾ। ਹਾਂ, ਚੰਗੇ ਵਜਨ ਵਾਲੀ ਹੈ ਨਾ। ਹਾਂ, ਤੇ ਰੇਟ ਇੱਕ ਪੰਜ ਚੋਂ ਮਾਨ ਮਾਨਤਾਨ ਹੋ ਜੂ ਹਨਾ।
ਇੱਕ ਤਾਂ ਪੰਜ ਚੋਂ ਦੋ ਹਜ਼ਾਰ ਛੋਟ ਕਰ ਦਾਂਗੇ ਬਈ।
ਤੇ ਫੋਨ ਨੰਬਰ?
ਕੱਦ ਵੀ ਚੰਗਾ, ਚਵਾਈ ਨੂੰ ਚੰਗੀ ਹੋ ਬਈ, ਕੋਈ ਛਿੱਟੇ ਫੁਹਾਰੇ ਦੀ ਆਪਣੀ ਗਾਰੰਟੀ ਹੈ, ਕਿਤੋਂ ਮਰਜ਼ੀ ਕੋਈ ਬੰਦਾ ਦੂਰੋਂ ਆਵੇ, ਉਹ ਗੱਲ ਨਹੀਂ ਹੈਗੀ ਵੀ ਥੱਲੇ ਬਹਿ ਕੇ ਬੰਦਾ ਉੱਠੂਗਾ।
ਠੀਕ ਹੈ, ਉਹ ਉੱਠਦਾ ਨਹੀਂ, ਥੱਲੇ ਬੈਠ ਕੇ ਬਸ ਐਂ ਕਹੂਗਾ ਵੀ ਲੈ ਚੱਲੋ।
ਹਾਂ ਵਧੀਆ ਮਈਆਂ। ਹਾਂ, ਛਿੱਟੇ ਛੁੱਟੇ ਦੀ ਆਪਣੀ ਜ਼ਿੰਮੇਵਾਰੀ ਆ ਬਈ। ਬਾਕੀ ਜਿਹੜੇ ਨੇ ਦੁੱਧ ਪੀਣ ਨੂੰ ਲੈਣਾ ਪਸ਼ੂ, ਅਗਲਾ ਚਵਾਈ ਦਾ ਨਰਮ ਭਾਲਦਾ ਪੋਲਾ ਬਈ, ਬੁੜੀਆਂ ਦੇ ਚੋਣ ਵਾਲਾ।
ਹਾਂ ਹਾਂ ਹਾਂ,
ਮਈਆਂ ਆਪਣੀਆਂ ਦੋਨੇ ਚਵਾਈ ਚ ਡਾਣਾ ਜਾਉ।
ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
ਬਾਹਠ ਤਿੰਨ ਚੁਰਾਨਵੇਂ ਬਈ ਚੁਹੱਤਰ ਨੌ ਸੌ ਪਚਾਨਵੇਂ।
ਹਾਂਜੀ, ਬਾਹਠ ਤਿੰਨ ਚੁਰਾਨਵੇਂ ਚੁਹੱਤਰ ਨੌ ਪਚਾਨਵੇਂ ਬਾਈ ਦਾ ਫੋਨ ਨੰਬਰ ਆ। ਜੇਕਰ ਕਿਸੇ ਵੀਰ ਭਰਾ ਨੂੰ ਮਿੱਤਰੋ ਲੋੜ ਆ ਦੋਨੇ ਨਗਾਂ ਦੇ ਵਿੱਚੋਂ ਤਾਂ ਕਰੋ ਫੋਨ। ਤੇ ਚੰਗੇ ਤੋਂ ਚੰਗੇ ਪਸ਼ੂ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ ਇਹ ਮਿੱਤਰੋ ਦੋ ਮਹੀਨਿਆਂ ਦੀ ਗੱਭਣ ਹੈ ਤੇ ਉਹ ਪੰਜ ਤਰੀਕ ਦੇ ਸੂਈ।
ਝੋਟੀ ਵੀ ਕੱਦ ਚ ਦੋਨੇ ਨਹੀਂ ਘੱਟ ਹੈਗੀਆਂ, ਥੋੜੀ ਜਿਹੀ ਫਿੱਕੀ ਕਰਕੇ ਲੱਗਦੀ ਆ, ਬਾਕੀ ਨੀਰਾ ਨੂਰਾ ਨਹੀਂ ਹਜੇ ਪਾਇਆ।
ਹਾਂਜੀ, ਹਾਂ, ਕੱਦ ਕਾਠ ਵੀ ਹਾਂ ਬਹੁਤ ਸੋਹਣਾ ਕੱਦ ਕਾਠ ਹੈ, ਕੋਈ ਬਾਹਲਾ ਛੋਟਾ ਨਹੀਂ, ਚੰਗਾ ਉਹ ਵੀ ਕੱਦ ਕਾਠ।
ਹਾਂ, ਕੱਦ ਇਹਦਾ ਵੀ ਕੱਦ ਬਹੁਤ ਚੰਗਾ ਬਈ। ਹਾਂ, ਛੋਟੀ ਨਹੀਂ ਹੈਗੀ ਝੋਟੀ, ਵੱਡੀ ਆ ਬਈ ਪੂਰੀ।
ਠੀਕ ਹੈ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ, ਜਿਹੜੇ ਵੀ ਵੀਰ ਭਰਾ ਨੂੰ ਜਿਹੋ ਜਿਹਾ ਪਸ਼ੂ ਦੀ ਲੋੜ ਆ ਤਾਂ ਸਾਡੀ ਵੀਡੀਓ ਦੇਖ ਕੇ ਮਿੱਤਰੋ ਤੁਸੀਂ ਖਰੀਦ ਸਕਦੇ ਹੋ।
ਪੰਜ ਤਰੀਕ ਦੀ ਸੂਈ ਆ ਬਈ, ਇਹਨੂੰ ਪੰਜ ਨੂੰ ਤੀਜਾ ਮਹੀਨਾ ਲੱਗਿਆ।
ਓਕੇ ਜੀ, ਇਹਨੂੰ ਪੰਜ ਨੂੰ ਤੀਜਾ ਮਹੀਨਾ ਲੱਗ ਗਿਆ ਜੀ, ਉਹ ਪੰਜ ਤਰੀਕ ਦੀ ਸੂਈ ਹੈ।
ਹਾਂ।
ਸੋ ਸਾਰੇ ਵੀਰਾਂ ਦਾ ਧੰਨਵਾਦ।